ਘਮਰੌਦੇ ਪਿੰਡ ਖੜੇ ਆ, patiala ਦਿਹਾਤੀ ਦੇ। ਇਹ ਕਾਰ ਖੜੀ ਹੈ, ਪ੍ਰਾਈਵੇਟ ਕਾਰ। ਇਸ ਕਾਰ ਦੇ ਵਿੱਚ ਡਾਕਟਰ ਬਲਬੀਰ ਦੀ ਸ਼ਹਿ ਦੇ ਉੱਪਰ ਇੱਥੇ ਜਿਹੜਾ projecting officer ਸੀਗਾ, ਉਹ ਸੰਦੂਕੜੀ ਚੱਕ ਕੇ ਲੈ ਕੇ ਜਾ ਰਿਹਾ ਸੀ। ਦੋ ਸੰਦੂਕੜੀਆਂ। ਸਾਡੇ ਕੋਲ ਸਬੂਤ ਨੇ। ਪਿੰਡ ਵਾਲਿਆਂ ਨੇ ਵੀਡੀਓ ਬਣਾਈ ਹੈ। projecting officer ਦਾ ਨਾਮ ਹੈ ਸਰਬਜੀਤ ਸਿੰਘ। ਅਸੀਂ ਚੋਣ ਕਮਿਸ਼ਨ ਨੂੰ ਬਹੁਤ ਟਾਈਮ ਦਾ ਕਹਿ ਰਹੇ ਹਾਂ ਵੀ ਸਰਕਾਰ ਧੱਕਾ ਕਰਾ ਰਹੀ ਹੈ, ਧੱਕਾ ਕਰਾ ਰਹੀ ਹੈ, ਧੱਕਾ ਕਰਾ ਰਹੀ ਹੈ। ਆਹੀ ਕੁਛ ਹਿਆਣੇ ਪਿੰਡ ਚੌਂਕੀ ਇੰਚਾਰਜ ਰੋਡੀਪੁਲ ਨੇ ਧੱਕਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਤਾਂ ਅਸੀਂ ਉੱਥੇ ਡਟ ਕੇ ਖੜੇ, ਉੱਪਰ ਅਫਸਰਾਂ ਨੂੰ ਕਿਹਾ ਤਾਂ ਅਸੀਂ ਉੱਥੇ ਧੱਕਾ ਨਹੀਂ ਹੋਣ ਦਿੱਤਾ। ਅਸੀਂ ਵੀਡੀਓ ਬਣਾਈਆਂ, ਵੀਡੀਓ ਦੇ ਡਰ ਦੇ ਉੱਪਰ ਅਸੀਂ ਆਪਣੇ ਪਾਰਟੀ ਨਾਲ ਖੜੇ ਤੇ ਇਹ ਧੱਕਾ ਨਹੀਂ ਹੋਣ ਦਿੱਤਾ। ਹੁਣ ਮੈਂ ਘਮਰੌਦੇ ਦੀ ਗੱਲ ਕਰਦਾ। ਘਮਰੌਦੇ ਸ਼ਰੇਆਮ ਇਹ ਗੱਡੀ ਖੜੀ ਹੈ, ਗੱਡੀ ਦਾ ਉਹ ਕਰੋ, ਇਹਦੇ ਵਿੱਚ ਨੰਬਰ ਹੈ PB 11 BG 6584।
ਦੋ ਡੱਬੇ ਧਰੇ ਨੇ।
ਇਹਦੇ ਵਿੱਚ ਦੋ ਡੱਬੇ ਸੀਗੇ।
ਜ਼ਿਲ੍ਹਾ ਪ੍ਰੀਸ਼ਦ ਵਾਲਾ ਤੇ ਬਲਾਕ ਸੰਮਤੀ ਵਾਲਾ।
ਹੁਣ ਵੀ ਵਿੱਚੇ ਨੇ ਜੀ। ਅਤੇ ਹੁਣ ਮੇਰੇ ਸਾਹਮਣੇ, ਚੌਂਕੀ ਇੰਚਾਰਜ ਦੇ ਸਾਹਮਣੇ projecting officer ਮੰਨਿਆ ਵੀ ਹਾਂ, ਮੈਂ ਰੱਖੇ ਸੀ, ਮੇਰੇ ਤੋਂ ਗਲਤੀ ਹੋ ਗਈ। ਕੋਈ ਗਲਤੀ ਨਹੀਂ ਹੋਈ। ਸ਼ਰੇਆਮ ਭਗਵੰਤ ਮਾਨ ਦੀ ਨੀਅਤ, ਡਾਕਟਰ ਬਲਬੀਰ ਦੀ ਨੀਅਤ ਔਰ ਇਹ ਮੁੰਡੇ ਦੀ ਨੀਅਤ, ਚਾਰ ਚਾਰ ਪੰਜ ਪੰਜ ਪੁਲਿਸ ਦੀਆਂ ਗੱਡੀਆਂ ਲੈ ਕੇ ਫਿਰਦਾ ਰਿਹਾ ਸੀ। ਕਿਹਨੇ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ? ਪੁਲਿਸ ਨੇ ਗੁੰਡਾਗਰਦੀ ਕੀਤੀ ਹੈ, ਰੱਜ ਕੇ ਗੁੰਡਾਗਰਦੀ ਕੀਤੀ ਹੈ। ਅੱਜ ਚਾਰ ਗੱਡੀਆਂ ਸਵੇਰੇ ਫਿਰਦੀਆਂ ਸੀ ਪਾਇਲਟ ਦੀਆਂ। ਜੇ ਪੁਲਿਸ ਵਾਲੇ ਮੰਗਣਗੇ, ਉਹ ਵੀ ਸਬੂਤ ਦੇਵਾਂਗੇ। ਇੱਕ ਦਿਨ ਪਹਿਲਾਂ ਉੱਥੇ ਇੱਕ ਕਾਫਲਾ ਨਿਕਲ ਰਿਹਾ ਹੈ, ਉਦੋਂ ਵੀ ਪੁਲਿਸ ਦੀ ਇੱਕ ਸਕਾਰਪੀਓ ਲਾਲ ਬੱਤੀ ਵਾਲੀ ਅੱਗੇ ਲੱਗੀ ਹੋਈ ਹੈ। ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਲੋਕਤੰਤਰ ਦਾ ਘਾਣ ਕੀਤਾ ਹੈ। ਕੋਈ ਗੱਲ ਨਹੀਂ, ਜਿਹਨੇ ਇਹੋ ਜਿਹਾ ਕੁਝ ਕੀਤਾ ਹੈ, ਉਹਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਾਵਾਂਗੇ।
ਸਰ, ਇਹ ਗੱਡੀ ਕਿਸੇ ਸਰਕਾਰੀ ਜਿਹਦੀ ਡਿਊਟੀ ਲੱਗੀ ਆ, ਉਹਦੀ ਹੈ ਕਿ ਕੋਈ ਅਫਸਰ ਦੀ ਆ? ਪ੍ਰੋਜੈਕਟ ਅਫਸਰ ਦੀ ਆ। ਉਹ ਬੰਦੇ ਤੋਂ ਤੁਸੀਂ ਜਦੋਂ ਮੰਗ ਰਹੇ ਸੀਗੇ, ਪਿੰਡ ਵਾਲੇ ਆਪਾਂ ਮੰਗ ਰਹੇ ਸੀਗੇ, ਉਹ ਕਹਿ ਰਹੇ ਸੀ ਮੇਰੀ ਡਿਊਟੀ ਹੈਗੀ ਆ, ਪਰ ਉਹਨਾਂ ਦੇ ਕੋਈ ਕਾਰਡ ਨਹੀਂ ਸੀਗਾ।
ਕਾਰਡ ਦੇਖੋ, ਇਹ ਤਾਂ ਉੱਪਰ ਕੀ ਲੱਗਿਆ ਹੋਇਆ, ਸਰਕਾਰੀ ਹੈ ਕਿਵੇਂ ਹੈ? ਤੁਸੀਂ ਦੇਖੋ, ਇਹ ਤਾਂ ਪ੍ਰਾਈਵੇਟ ਗੱਡੀ ਹੈ ਜੀ।
ਹਾਂ, ਚੈੱਕ ਕਰੋ ਇਹਨੂੰ।
ਇਹ ਚੈੱਕ ਕਰੋ ਤੁਸੀਂ, ਸਰਕਾਰੀ ਹੈ, ਪ੍ਰਾਈਵੇਟ ਹੈ ਤਾਂ ਹੁਣ।
ਮੁਰਦਾਬਾਦ।